ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਸ ਘਰ ਦੇ ਦਰਵਾਜ਼ੇ ਦੇ ਅੱਗੇ ਜਾਂ ਘਰ ਦੇ ਅੰਦਰ ਇਹ ਚੀਜ਼ਾਂ ਹੋਣ ਤਾਂ ਉਸ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ੀਆਂ ਬੇਹਿਸਾਬ ਆਉਂਦੀਆਂ ਨੇ। ਉਸ ਘਰ ਪਰਿਵਾਰ ਦੇ ਉੱਤੇ, ਘਰ ਦੇ ਜੀਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ, ਬੇਅੰਤ ਬਰਕਤਾਂ ਹੁੰਦੀਆਂ ਨੇ। ਤਾਂ ਫਿਰ ਉਹ ਕਿਹੜੀਆਂ ਚੀਜ਼ਾਂ ਨੇ ਜੋ ਸਾਡੀ ਤਰੱਕੀ, ਸਾਡੇ ਵਾਧੇ ਦਾ ਕਾਰਨ ਬਣਦੀਆਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਇਹ ਕੋਈ ਕਿਸੇ ਪ੍ਰਕਾਰ ਦਾ ਵਹਿਮ ਜਾਂ ਭਰਮ ਨਹੀਂ ਆ। ਇਹ ਸਾਡੇ ਲਈ ਇੱਕ ਬਹੁਤ ਹੀ ਵੱਡੀ ਸਿੱਖਿਆ ਹੈ ਜੋ ਸਾਡੇ ਸਭ ਦੇ ਕੋਲ ਹੋਣੀ ਚਾਹੀਦੀ ਆ। ਆਪਣੇ ਘਰ ਪਰਿਵਾਰ ਦੀ ਤਰੱਕੀ ਦੇ ਲਈ, ਤੰਦਰੁਸਤੀ ਦੇ ਲਈ, ਖੁਸ਼ਹਾਲੀ ਦੇ ਲਈ। ਤਾਂ ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਸੁਣਨਾ, ਜੇਕਰ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਕੇ ਆਉਣਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਘਰ ਪਰਿਵਾਰ ਦੀ ਤਰੱਕੀ, ਬਰਕਤ ਦਾ ਕਾਰਨ ਬਣਦੀਆਂ ਨੇ, ਉਹਨਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਆਪਾਂ ਇਹਨਾਂ ਕੁਝ ਵਿਚਾਰਾਂ ਬਾਰੇ ਗੱਲ ਕਰਦੇ ਹਾਂ, ਕਿਉਂਕਿ ਇਹ ਵਿਚਾਰ, ਇਹ ਗੱਲਾਂ ਆਪਾਂ ਅਕਸਰ ਹੀ ਆਪਣੇ ਬਜ਼ੁਰਗਾਂ ਦੇ ਮੂੰਹੋਂ ਸੁਣੀਆਂ ਨੇ। ਸਾਡੇ ਘਰ ਦੇ ਬਜ਼ੁਰਗ ਅੱਜ ਵੀ ਸਾਨੂੰ ਇਹੋ ਮੱਤ ਦਿੰਦੇ ਨੇ ਕਿ ਜੇਕਰ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਹੋਵੇ, ਘਰ ਦੇ ਦਰਵਾਜ਼ੇ ਨੂੰ ਸਹੀ ਸਮੇਂ ਤੇ ਉੱਤੇ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਿਆ ਹੋਵੇ, ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਿਆ ਹੋਵੇ ਤਾਂ ਉਸ ਘਰ ਦੇ ਵਿੱਚ ਬਰਕਤ ਆਉਂਦੀ ਆ, ਖੁਸ਼ੀਆਂ ਆਉਂਦੀਆਂ ਨੇ, ਤੰਦਰੁਸਤੀ ਆਉਂਦੀ ਆ। ਤਾਂ ਘਰ ਦੇ ਅੱਗੇ ਪਾਣੀ ਛਿੜਕਣ ਦੇ ਨਾਲ ਜਾਂ ਘਰ ਦੇ ਮੁੱਖ ਦਰਵਾਜ਼ੇ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਦੇ ਨੇ ਜਾਂ ਘਰ ਦੀ ਸਾਫ਼ ਸਫਾਈ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ, ਬਰਕਤ ਜਾਂ ਖੁਸ਼ੀਆਂ ਕਿੰਜ ਆ ਸਕਦੀਆਂ ਨੇ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਅਤੇ ਪੈਸੇ ਨਾਲ ਇਹਦਾ ਕੀ ਸੰਬੰਧ ਆ। ਦੇਖੋ ਜੀ, ਆਪਾਂ ਆਪਣੇ ਘਰ ਦੇ ਵਿੱਚ ਸਾਫ਼ ਸਫਾਈ ਕਰਦੇ ਹਾਂ ਜਾਂ ਜਿਸ ਘਰ ਦੇ ਵਿੱਚ ਸਾਫ਼ ਸਫਾਈ ਰਹਿੰਦੀ ਆ, ਉਸ ਘਰ ਦੇ ਜੀਅ ਤਨ ਅਤੇ ਮਨ ਦੋਵਾਂ ਪੱਖੋਂ ਹੀ ਤੰਦਰੁਸਤ ਰਹਿੰਦੇ ਨੇ।
ਤੇ ਜੋ ਤਨ ਅਤੇ ਮਨ ਤੋਂ ਤੰਦਰੁਸਤ ਆ, ਨਰੋਆ ਹੈ, ਉਹ ਧਨ ਪੱਖੋਂ ਆਪੇ ਹੀ ਮਜ਼ਬੂਤ ਹੋ ਜਾਵੇਗਾ, ਕਿਉਂਕਿ ਤਨ ਅਤੇ ਮਨ ਨੇ ਰਲ ਕੇ ਸਾਡੇ ਕੰਮਕਾਰ ਕਰਨੇ ਨੇ। ਜੇਕਰ ਇਹਨਾਂ ਦੋਵਾਂ ਦੇ ਵਿੱਚੋਂ ਇੱਕ ਵੀ ਬਿਮਾਰ ਹੋ ਗਿਆ ਤਾਂ ਫਿਰ ਸਾਡਾ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਦਾ। ਤਾਂ ਜੇਕਰ ਸਾਡੇ ਘਰ ਦੀ ਸਾਫ਼ ਸਫਾਈ ਆ ਤਾਂ ਇਹਦੇ ਨਾਲ ਸਾਡਾ ਮਨ ਵੀ ਖੁਸ਼ ਰਹਿੰਦਾ ਹੈ, ਮਨ ਸ਼ਾਂਤ ਰਹਿੰਦਾ ਹੈ। ਪਰ ਦੂਸਰੇ ਪਾਸੇ ਜੇਕਰ ਘਰ ਵਿੱਚ ਖਲਾਰਾ ਪਿਆ ਹੋਵੇ, ਘਰ ਦੇ ਵਿੱਚ ਗੰਦਗੀ ਹੋਵੇ, ਤਾਂ ਸਾਡਾ ਮਨ ਕਿੰਨਾ ਅਸ਼ਾਂਤ ਜਿਹਾ ਰਹਿੰਦਾ ਹੈ, ਪਰੇਸ਼ਾਨ ਰਹਿੰਦਾ ਹੈ। ਤੇ ਬਾਕੀ ਜਿਸ ਘਰ ਦੇ ਵਿੱਚ ਸਾਫ਼ ਸਫਾਈ ਹੁੰਦੀ ਆ, ਉਸ ਘਰ ਦੇ ਜੀਅ ਜ਼ਿਆਦਾ ਤੰਦਰੁਸਤ ਰਹਿੰਦੇ ਨੇ, ਬਿਮਾਰੀਆਂ ਤੋਂ ਬਚੇ ਰਹਿੰਦੇ ਨੇ। ਪਰ ਜਿਸ ਘਰ ਦੀ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਸ ਘਰ ਦੇ ਜੀਅ ਬਿਮਾਰ ਰਹਿੰਦੇ ਨੇ। ਤੇ ਜਦੋਂ ਬਿਮਾਰੀ ਘਰ ਵਿੱਚ ਆ ਜਾਂਦੀ ਆ ਤਾਂ ਫਿਰ ਜਿੰਨਾ ਮਰਜ਼ੀ ਪੈਸਾ ਆਵੇ, ਬਹੁਤ ਸਾਰਾ ਪੈਸਾ ਸਾਡੀਆਂ ਦਵਾਈਆਂ ਤੇ ਡਾਕਟਰਾਂ ਦੀਆਂ ਫੀਸਾਂ ਤੇ ਹੀ ਲੱਗ ਜਾਂਦਾ ਹੈ। ਇਸ ਕਰਕੇ ਘਰ ਦੀ ਸਾਫ਼ ਸਫਾਈ ਕਰਦੇ ਸਮੇਂ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨ ਨੂੰ ਬੜੀ ਹੀ ਮਹੱਤਤਾ ਦਿੱਤੀ ਜਾਂਦੀ ਹੈ। ਬਹੁਤੇ ਲੋਕ ਕੀ ਕਰਦੇ ਨੇ, ਆਪਣੇ ਘਰ ਨੂੰ ਤਾਂ ਸਾਫ਼ ਸੁਥਰਾ ਕਰ ਲੈਂਦੇ ਨੇ, ਪਰ ਘਰ ਦਾ ਸਾਰਾ ਕੂੜਾ ਕਰਕਟ, ਗੰਦਗੀ ਆਪਣੇ ਘਰ ਦੇ ਬੂਹੇ ਦੇ ਅੱਗੇ ਲਾ ਲੈਂਦੇ ਨੇ। ਪਰ ਇਹ ਗੱਲ ਬਹੁਤ ਗਲਤ ਆ, ਕਿਉਂਕਿ ਆਪਾਂ ਇਹ ਨਹੀਂ ਸੋਚਦੇ ਕਿ ਜਿਹੜਾ ਕੂੜਾ ਕਰਕਟ, ਗੰਦਗੀ ਘਰ ਦੇ ਦਰਵਾਜ਼ੇ ਦੇ ਅੱਗੇ ਆਪਾਂ ਲਗਾ ਦਿੱਤੀ, ਉਥੋਂ ਹੀ ਤਾਂ ਬਿਮਾਰੀਆਂ ਸਾਡੇ ਘਰ ਨੂੰ ਆਉਣੀਆਂ ਨੇ। ਤੇ ਦੂਸਰੀ ਗੱਲ, ਜੇਕਰ ਘਰ ਦੀ ਸਾਫ਼ ਸਫਾਈ ਆ ਤਾਂ ਘਰ ਦੇ ਬੂਹੇ ਦੇ ਅੱਗੇ ਗੰਦ ਪਿਆ ਹੋਵੇ, ਗੰਦਗੀ ਫੈਲੀ ਹੋਵੇ, ਕੂੜਾ ਕਰਕਟ ਹੋਵੇ, ਤਾਂ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜਿਸ ਜੀਅ ਨੇ ਸਾਡੇ ਘਰ ਆਉਣਾ ਹੈ ਨਾ, ਉਹਨੇ ਸਭ ਤੋਂ ਪਹਿਲਾਂ ਸਾਡਾ ਮੇਨ ਗੇਟ ਹੀ ਪਾਰ ਕਰਨਾ ਹੈ। ਪਹਿਲਾਂ ਉਹਨੇ ਘਰ ਨੂੰ ਬਾਹਰੋਂ ਦੇਖਣਾ ਹੈ, ਫਿਰ ਅੰਦਰ ਆਉਣਾ ਹੈ। ਤਾਂ ਆਪਾਂ ਵੀ ਕਈ ਵਾਰ ਕਿਸੇ ਦੇ ਘਰ ਜਾਂਦੇ ਹਾਂ ਤੇ ਉਹਨਾਂ ਦੇ ਘਰ ਦੇ ਸਾਫ਼ ਸਫਾਈ ਉਹਨਾਂ ਦੇ ਗੇਟ ਤੋਂ ਹੀ ਪਤਾ ਲੱਗ ਜਾਂਦੀ ਆ, ਬਿਲਕੁਲ ਸਾਫ਼ ਸੁਥਰਾ ਹੁੰਦਾ ਹੈ। ਤਾਂ ਜਿਨ੍ਹਾਂ ਦੇ ਘਰਾਂ ਦੇ ਬੂਹਿਆਂ ਦੇ ਅੱਗੇ ਗੰਦਗੀ ਹੁੰਦੀ ਹੈ, ਕੂੜਾ ਹੁੰਦਾ ਹੈ, ਤਾਂ ਉਹਨਾਂ ਦੇ ਲਈ ਸਾਡੇ ਮਨ ਵਿੱਚ ਬਿਨਾਂ ਮਿਲਿਆਂ ਹੀ ਇੱਕ ਧਾਰਨਾ ਬਣ ਜਾਂਦੀ ਆ ਕਿ ਇਹ ਕਿੱਦਾਂ ਦੇ ਆਲਸੀ ਲੋਕ ਨੇ, ਪਤਾ ਨਹੀਂ ਕੀ ਕਰਦੇ ਹੋਣਗੇ। ਇਸ ਕਰਕੇ ਜਿੱਥੇ ਘਰ ਦੀ ਸਾਫ਼ ਸਫਾਈ ਕਰਨੀ ਜ਼ਰੂਰੀ ਹੈ, ਸਾਡੇ ਘਰ ਦਾ ਚਾਰ ਚੁਫੇਰਾ ਆਲਾ ਦੁਆਲਾ ਵੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਤਾਂ ਹੀ ਸਾਡੇ ਘਰ ਦੀ ਕੀਤੀ ਸਾਫ਼ ਸਫਾਈ ਕੰਮ ਆ ਸਕਦੀ ਆ, ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਪਰ ਜੇਕਰ ਅਸੀਂ ਸਿਰਫ ਘਰ ਦੀ ਸਾਫ਼ ਸਫਾਈ ਵੱਲ ਧਿਆਨ ਦਈਏ, ਆਪਣਾ ਆਲਾ ਦੁਆਲਾ ਗੰਦਾ ਰੱਖੀਏ, ਤਾਂ ਫਿਰ ਇਹ ਆਲੇ ਦੁਆਲੇ ਤੋਂ ਹੀ ਬਿਮਾਰੀਆਂ ਸਾਡੇ ਘਰ ਵਿੱਚ ਆਉਂਦੀਆਂ ਨੇ। ਤਾਂ ਇਸ ਕਰਕੇ ਘਰ ਦੀ ਸਾਫ਼ ਸਫਾਈ ਵੀ ਰੱਖਣੀ ਹੈ ਤੇ ਘਰ ਦੇ ਮੁੱਖ ਦਰਵਾਜ਼ੇ ਦੀ ਵੀ ਸਾਫ਼ ਸਫਾਈ ਰੱਖਣੀ ਆ।
ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਹੈ, ਕਿਉਂਕਿ ਇਹ ਸਾਡੇ ਤਨ ਅਤੇ ਮਨ ਦੋਵਾਂ ਦੀ ਹੀ ਤੰਦਰੁਸਤੀ ਦੇ ਲਈ ਜ਼ਰੂਰੀ ਆ। ਜੇ ਤਨ ਅਤੇ ਮਨ ਤੰਦਰੁਸਤ ਨੇ ਤਾਂ ਧਨ ਆਪਣੇ ਆਪ ਹੀ ਆਵੇਗਾ। ਉਸੇ ਹੀ ਤਰ੍ਹਾਂ ਘਰ ਦੇ ਮੁੱਖ ਦਰਵਾਜ਼ੇ ਨੂੰ ਖੋਲ੍ਹਣ ਬਾਰੇ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਚਾਹੀਦਾ ਹੈ, ਇਸ ਤਰ੍ਹਾਂ ਕਰਨ ਨਾਲ ਪੈਸਾ ਆਉਂਦਾ ਹੈ, ਬਰਕਤ ਆਉਂਦੀ ਹੈ। ਤਾਂ ਦੇਖੋ ਜੀ, ਉਹਦੇ ਪਿੱਛੇ ਦਾ ਭਾਵ ਇਹ ਆ ਕਿ ਘਰ ਦੇ ਮੁੱਖ ਦਰਵਾਜ਼ੇ ਉਹਨਾਂ ਦੇ ਹੀ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਦੇ ਨੇ ਜਿਹੜੇ ਕੰਮਾਂ ਕਾਰਾਂ ਦੇ ਲਈ ਆਪਣੇ ਘਰੋਂ ਬਾਹਰ ਜਾਂਦੇ ਨੇ, ਜੋ ਲੋਕ ਉਦਮੀ ਹੁੰਦੇ ਨੇ, ਮਿਹਨਤੀ ਹੁੰਦੇ ਨੇ, ਕਿਉਂਕਿ ਆਲਸੀ ਤਾਂ ਸੂਰਜ ਸਿਰ ਤੇ ਆ ਜਾਂਦਾ ਹੈ ਪਰ ਉਹ ਆਪਣਾ ਬਿਸਤਰਾ ਨਹੀਂ ਛੱਡਦੇ। ਉਹੀ ਆਪਣਾ ਬਿਸਤਰਾ ਛੱਡ ਕੇ ਮਾਲਕ ਦਾ ਨਾਮ ਜਪ ਕੇ ਸਮੇਂ ਸਿਰ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ। ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਸਰਕਾਰੀ ਅਫਸਰ ਆ, ਭਾਵੇਂ ਪ੍ਰਾਈਵੇਟ ਜੋਬ ਕਰਦਾ ਹੈ, ਭਾਵੇਂ ਕੋਈ ਦੁਕਾਨਦਾਰ ਆ, ਇਹਨਾਂ ਸਭ ਨੂੰ, ਕੰਮਾਂ ਕਾਰਾਂ ਵਾਲਿਆਂ ਨੂੰ ਸਭ ਨੂੰ ਸਵੇਰੇ ਜਲਦੀ ਉੱਠਣਾ ਹੀ ਪੈਂਦਾ ਹੈ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਘਰਾਂ ਦੇ ਬੂਹੇ ਸੂਰਜ ਚੜ੍ਹਨ ਤੋਂ ਪਹਿਲਾਂ ਖੁੱਲ੍ਹ ਜਾਂਦੇ ਨੇ, ਉਹਨਾਂ ਘਰਾਂ ਦੇ ਵਿੱਚ ਪੈਸਾ, ਬਰਕਤ ਬੇਹਿਸਾਬ ਹੋ ਜਾਂਦਾ ਹੈ, ਕਿਉਂਕਿ ਘਰ ਦੇ ਸਿਆਣੇ ਬਜ਼ੁਰਗ ਅੰਦਾਜ਼ਾ ਲਗਾ ਲੈਂਦੇ ਨੇ ਕਿ ਇਹ ਘਰ ਦੇ ਵਿੱਚ ਰਹਿਣ ਵਾਲੇ ਜੀਆਂ ਦੇ ਮਨ ਦਾ ਹਾਲ ਕੀ ਆ, ਇਹਨਾਂ ਦੇ ਸੁਭਾਅ ਕਿੱਦਾਂ ਦੇ ਨੇ, ਇਹ ਮਿਹਨਤੀ ਹੈ ਕਿ ਆਲਸੀ ਆ। ਤਾਂ ਇਸੇ ਕਰਕੇ ਹੀ ਘਰ ਦੇ ਮੁੱਖ ਦਰਵਾਜ਼ੇ ਨੂੰ ਸਮੇਂ ਸਿਰ ਖੋਲ੍ਹਣਾ, ਘਰ ਦੀ ਸਾਫ਼ ਸਫਾਈ ਰੱਖਣੀ। ਫਿਰ ਆਪਾਂ ਇਹ ਵੀ ਕੰਮ ਕਰਨੇ ਆ ਕਿ ਆਪਣੇ ਘਰ ਦੇ ਨਾਲ ਨਾਲ ਆਪਣੇ ਘਰ ਦੇ ਬੂਹੇ ਦੀ ਵੀ ਸਾਫ਼ ਸਫਾਈ ਰੱਖਣੀ ਹੈ, ਘਰ ਦੇ ਮੁੱਖ ਦਰਵਾਜ਼ੇ ਦੀ ਵੀ ਸਾਫ਼ ਸਫਾਈ ਰੱਖਣੀ ਆ, ਘਰ ਦੇ ਆਲੇ ਦੁਆਲੇ ਦੀ ਵੀ ਸਾਫ਼ ਸਫਾਈ ਰੱਖਣੀ ਹੈ, ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਤਾਂ ਹੀ ਸਾਡਾ ਮਨ ਖੁਸ਼ ਸ਼ਾਂਤ ਰਹਿ ਸਕਦਾ ਹੈ। ਤੇ ਦੂਸਰਾ, ਸਾਰੇ ਹੀ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਾਰੇ ਹੀ ਕੰਮ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰਨੇ ਆ, ਤਾਂ ਹੀ ਸਾਡੇ ਘਰ ਵਿੱਚ ਪੈਸਾ ਆਵੇਗਾ ਤੇ ਉਹ ਪੈਸੇ ਦੇ ਵਿੱਚ ਬਰਕਤਾਂ ਰਹਿਣਗੀਆਂ। ਤੇ ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ ਸਾਡਾ ਮਨ ਵੀ ਸਾਫ਼ ਹੋਣਾ ਚਾਹੀਦਾ ਹੈ, ਸਾਡਾ ਮਨ ਵੀ ਵੱਡਾ ਹੋਣਾ ਚਾਹੀਦਾ ਹੈ। ਸਾਡੇ ਗੁਰੂ ਸਾਹਿਬਾਨਾਂ ਦਾ ਗਿਆਨ ਸਾਨੂੰ ਹਮੇਸ਼ਾ ਇਹੀ ਸਮਝਾਉਂਦਾ ਹੈ ਕਿ ਕਦੇ ਵੀ ਘਰ ਆਏ ਜੀ ਨੂੰ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਜੋ ਵੀ ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ, ਰਿਸ਼ਤੇਦਾਰ ਆਉਂਦਾ ਹੈ, ਉਹਦਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰਨਾ, ਖਿੜੇ ਮੱਥੇ ਸਵਾਗਤ ਕਰਨਾ ਹੈ, ਉਹਦਾ ਬਣਦਾ ਮਾਣ ਸਤਿਕਾਰ ਕਰਨਾ ਹੈ। ਕਈ ਲੋਕ ਘਰ ਆਏ ਮਹਿਮਾਨ ਨੂੰ ਦੇਖ ਕੇ, ਘਰ ਆਏ ਕਿਸੇ ਆਂਢੀ ਗੁਆਂਢੀ ਨੂੰ ਦੇਖ ਕੇ ਮੱਥੇ ਤੇ ਵੱਟ ਪਾ ਲੈਂਦੇ ਨੇ। ਤੇ ਖਾਸ ਕਰਕੇ ਜੇਕਰ ਕੋਈ ਬਣਦੀ ਚੀਜ਼ ਦੇ ਉੱਪਰ ਆ ਜਾਵੇ, ਚਾਹ ਬਣੀ ਦੇ ਉੱਪਰ ਆ ਜਾਵੇ, ਰੋਟੀ ਖਾ ਰਹੇ ਹਾਂ, ਤੇ ਜੇ ਕਈ ਬੀਬੀਆਂ ਬੜਾ ਹੀ ਬੁਰਾ ਮਨਾਉਂਦੀਆਂ ਨੇ ਕਿ ਇਹਨੇ ਇਸੇ ਵੇਲੇ ਹੀ ਆਉਣਾ ਹੁੰਦਾ ਹੈ। ਕਈ ਲੋਕ ਤਾਂ ਖਾਣ ਪੀਣ ਵਾਲੀ ਚੀਜ਼ ਨੂੰ ਦੇਖ ਕੇ ਲੁਕੋ ਹੀ ਲੈਂਦੇ ਨੇ, ਪਰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਸਾਨੂੰ ਇਹੀ ਸਮਝਾਉਂਦੀ ਆ ਕਿ ਸਿੱਖ ਦੇ ਘਰ ਲੋਹ ਲੰਗਰ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ ਹੈ। ਭਾਵ ਕਿ ਘਰ ਦੇ ਵਿੱਚ ਜੋ ਵੀ ਜੀ ਬਾਹਰੋਂ ਆਉਂਦਾ ਹੈ ਨਾ, ਉਹਦਾ ਆਪਾਂ ਖਿੜੇ ਮੱਥੇ ਸਵਾਗਤ ਕਰਨਾ ਤੇ ਘਰ ਆਏ ਜੀ ਦੀ ਸੇਵਾ ਕਰਨੀ ਆ। ਜਿਸ ਦੀ ਵੇਲੇ ਆਇਆ ਹੈ, ਜੇ ਕੋਈ ਚਾਹ ਦੇ ਵੇਲੇ ਆਇਆ ਉਹਨੂੰ ਖਿੜੇ ਮੱਥੇ ਚਾਹ ਛਕਾਉਣੀ ਹੈ। ਜੇ ਕੋਈ ਪ੍ਰਸ਼ਾਦੇ ਦੇ ਵੇਲੇ ਤੇ ਆ ਗਿਆ ਤਾਂ ਉਹਨੂੰ ਖਿੜੇ ਮੱਥੇ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਦਾ ਸ਼ੁਕਰ ਕਰਨਾ ਚਾਹੀਦਾ ਹੈ। ਇਹ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੇ ਜੀ ਦੇ ਮੂੰਹੋਂ ਸਾਡੇ ਲਈ ਅਸੀਸ ਨਿਕਲ ਜਾਵੇ, ਕਿਹੜਾ ਜੀ ਸਾਨੂੰ ਕੋਈ ਨੇਕ ਦੁਆ ਦੇ ਜਾਵੇ, ਜਿਹਦੀ ਅਸੀਸ ਨਾਲ ਸਾਡੇ ਮਾੜੇ ਕਰਮ ਕੱਟੇ ਜਾਣ। ਤਾਂ ਇਸ ਕਰਕੇ ਘਰ ਦੇ ਵਿੱਚ ਜੋ ਵੀ ਜੀ ਆਉਂਦਾ ਹੈ ਉਸ ਦਾ ਖਿੜੇ ਮੱਥੇ ਸਵਾਗਤ ਕਰਨਾ, ਉਹਦਾ ਸਤਿਕਾਰ ਕਰਨਾ, ਖਿੜੇ ਮੱਥੇ ਉਹਦੀ ਸੇਵਾ ਕਰਨੀ। ਕਦੇ ਵੀ ਦੇਖ ਕੇ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇੱਕ ਦੋ ਪ੍ਰਸ਼ਾਦੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪੂਰੇ ਪਰਿਵਾਰ ਦੇ ਲਈ ਰੋਟੀ ਬਣਾ ਰਹੇ ਹੁੰਦੇ ਆ, ਚਾਹ ਬਣਾ ਰਹੇ ਹੁੰਦੇ ਆ, ਤਾਂ ਜੇਕਰ ਇੱਕ ਦੋ ਜੀ ਵੱਧ ਆ ਗਏ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਗੋਂ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਘਰ ਬੈਠੇ ਹੀ ਸੇਵਾ ਆਪ ਜੀ ਨੇ ਲੈ ਲਈ। ਸੇਵਾ ਸਮਝ ਕੇ ਘਰ ਆਏ ਜੀ ਦਾ ਸਤਿਕਾਰ ਕਰਨਾ ਚਾਹੀਦਾ ਹੈ, ਘਰ ਆਏ ਜੀ ਦੀ ਸੇਵਾ ਕਰਨੀ ਚਾਹੀਦੀ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਉਸ ਪਰਿਵਾਰ ਦੇ ਉੱਤੇ ਬੜਾ ਖੁਸ਼ ਹੁੰਦੇ ਨੇ। ਆਪਣੀ ਨੀਅਤ ਨੂੰ ਹਮੇਸ਼ਾ ਸਾਫ਼ ਰੱਖਣਾ ਹੈ। ਜੋ ਚੀਜ਼ ਮਾਲਕ ਨੇ ਸਾਨੂੰ ਦਿੱਤੀ ਹੈ ਉਸ ਚੀਜ਼ ਤੋਂ ਕਦੇ ਵੀ ਕਿਸੇ ਨੂੰ ਨਾ ਨਹੀਂ ਕਰਨੀ ਚਾਹੀਦੀ। ਕੋਈ ਆਸ ਰੱਖ ਕੇ ਸਾਡੇ ਕੋਲ ਆਉਂਦਾ ਹੈ ਤੇ ਇਹ ਆਸ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਉਹਦੇ ਮਨ ਵਿੱਚ ਸਾਡੇ ਲਈ ਬਣਾਈ ਹੁੰਦੀ ਹੈ, ਤਾਂ ਹੀ ਉਹਦੇ ਕਦਮ ਸਾਡੇ ਘਰ ਵੱਲ ਨੂੰ ਆਏ, ਸਾਡੇ ਵੱਲ ਨੂੰ ਆਏ। ਇਹ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੋਂ ਕਰਵਾਉਣਾ ਚਾਹੁੰਦੇ ਨੇ, ਇਹ ਸਮਝ ਕੇ ਸੇਵਾ ਕਰਨੀ ਚਾਹੀਦੀ ਹੈ। ਤੇ ਜੇਕਰ ਕੋਈ ਮੰਗ ਕੇ ਪ੍ਰਸ਼ਾਦਾ ਖਾਂਦਾ ਹੈ ਉਹਦੇ ਨਾਲ ਦੀ ਰੀਸ ਨਹੀਂ। ਭਾਵ ਕਿ ਜੇਕਰ ਕੋਈ ਸਾਧੂ ਸੰਤ ਫਕੀਰ ਕੋਈ ਵੀ ਲੋੜਵੰਦ ਸਾਨੂੰ ਕਹਿੰਦਾ ਹੈ ਕਿ ਜੇਕਰ ਕੋਈ ਪ੍ਰਸ਼ਾਦਾ ਹੈ, ਖਾਣ ਵਾਲੀ ਚੀਜ਼ ਹੈ ਤਾਂ ਸਾਨੂੰ ਦੇ ਦਿਓ, ਤਾਂ ਕਦੇ ਵੀ ਨਾ ਨਹੀਂ ਕਰਨੀ ਚਾਹੀਦੀ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਕਿਹੜੀ ਰੂਹ ਸਾਡੀ ਪ੍ਰੀਖਿਆ ਲੈ ਰਹੀ ਹੋਵੇ। ਆਪਾਂ ਵੀ ਆਪਣੇ ਘਰ ਦੇ ਦਰਵਾਜ਼ੇ ਦੀ ਸਾਫ਼ ਸਫਾਈ ਦੇ ਨਾਲ ਨਾਲ ਮੁੱਖ ਦਰਵਾਜ਼ੇ ਦੇ ਉੱਤੇ ਆਏ ਜੀ ਦਾ ਖਿੜੇ ਮੱਥੇ ਸਵਾਗਤ ਕਰਨਾ ਹੈ, ਖਿੜੇ ਮੱਥੇ ਉਹਦਾ ਸਤਿਕਾਰ ਕਰਨਾ ਹੈ, ਖਿੜੇ ਮੱਥੇ ਉਹਦੀ ਸੇਵਾ ਕਰਨੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਜ਼ਰੂਰ ਕਿਰਪਾ ਹੋਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਜ਼ਰੂਰ ਦਿਆਲ ਹੋਣਗੇ, ਕਿਉਂਕਿ ਜਿਨ੍ਹਾਂ ਦੇ ਮਨ ਦੇ ਵਿੱਚ ਤਰਸ ਦੀ ਭਾਵਨਾ ਹੁੰਦੀ ਹੈ, ਜਿਨ੍ਹਾਂ ਦੇ ਮਨ ਵਿੱਚ ਸੇਵਾ ਦੀ ਭਾਵਨਾ ਹੁੰਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਉਹਨਾਂ ਮਨੁੱਖਾਂ ਦੇ ਉੱਤੇ ਖੁਸ਼ ਰਹਿੰਦੇ ਨੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।